ਉਦੋਂ ਘਰੇ ਡੱਬਾ ਲੈ ਕੇ ਆਇਆ ਉਹ, ਵੀ ਕਹਿੰਦਾ ਉਸਤਾਦ ਜੀ ਮੇਰਾ ਵੀਜ਼ਾ ਆ ਗਿਆ।
ਹੂੰ।
ਮੈਂ ਕਿਹਾ ਵੀ ਕਿਆ ਬਾਤ ਹੈ, ਹੈ ਨਾ, ਬੜੀ ਖੁਸ਼ੀ ਹੋਈ।
ਠੀਕ ਹੈ।
ਅੰਗ ਸੰਗ ਰੱਖ ਕੇ ਚੌਪਈ ਸਾਹਿਬ ਦਾ ਪਾਠ ਕਰਕੇ ਮੈਂ ਕਿਹਾ ਕੋਈ ਵੀ ਕੰਮ ਤੂੰ ਸ਼ੁਰੂ ਕਰਨਾ ਉਦੋਂ ਕਰਿਆ ਕਰ।
ਹੂੰ।
ਜਦੋਂ ਜਦੋਂ ਉਹਨੇ ਪਹਿਲਾ ਉਹਦਾ ਸ਼ੋਅ ਹੋਇਆ ਕੈਨੇਡਾ 'ਚ, ਅਤੇ ਉਦੋਂ ਮੈਨੂੰ ਮੈਸੇਜ ਆਇਆ, ਕਹਿੰਦਾ ਉਸਤਾਦ ਜੀ ਬਹੁਤ ਸੋਹਣਾ ਸ਼ੋਅ ਰਿਹਾ ਕਹਿੰਦਾ ਮੇਰਾ। ਉੱਥੇ ਵੀ ਉਹ ਵਾਹਿਗੁਰੂ ਦਾ ਨਾਮ ਲੈ ਕੇ ਕਰਦਾ ਉਹਦਾ ਸਾਰਾ। ਮੈਂ ਕਿਹਾ ਵੀ ਵਾਹਿਗੁਰੂ ਨੂੰ ਅੰਗ ਸੰਗ ਰੱਖ ਕੇ ਚੌਪਈ ਸਾਹਿਬ ਦਾ ਪਾਠ ਕਰਕੇ ਮੈਂ ਕਿਹਾ ਕੋਈ ਵੀ ਕੰਮ ਤੂੰ ਸ਼ੁਰੂ ਕਰਨਾ ਉਦੋਂ ਕਰਿਆ ਕਰ।
ਹੂੰ। ਠੀਕ ਹੈ।
ਅਤੇ ਹੁਣ ਵੀ ਉਹਦਾ ਮੈਸੇਜ ਜਦੋਂ ਜਦੋਂ ਉਹਨੇ ਪਹਿਲਾ ਉਹਦਾ ਸ਼ੋਅ ਹੋਇਆ ਕੈਨੇਡਾ 'ਚ, ਅਤੇ ਉਦੋਂ ਮੈਨੂੰ ਮੈਸੇਜ ਆਇਆ, ਕਹਿੰਦਾ ਉਸਤਾਦ ਜੀ ਬਹੁਤ ਸੋਹਣਾ ਸ਼ੋਅ ਰਿਹਾ ਕਹਿੰਦਾ ਮੇਰਾ।
ਹੂੰ। ਹੂੰ। ਹੂੰ।
ਮੈਂ ਕਿਹਾ ਵੀ ਬੜੀ ਖੁਸ਼ੀ ਦੀ ਗੱਲ ਆ।
ਹੂੰ।
ਉਹ ਬੜੀ ਗਰੋਥ ਕਰ ਰਿਹਾ ਮੁੰਡਾ, ਬੜਾ ਅੱਛਾ ਉਹਦਾ ਨਾਮ ਚੱਲ ਰਿਹਾ।
ਹੂੰ।
ਅਤੇ ਮੈਂ ਕਹਿੰਦਾ ਵੀ ਹੋਰ ਦੁਆ ਕਰਦਾ ਵੀ ਉਹ ਬਹੁਤ ਬਹੁਤ ਵੱਡਾ ਸਟਾਰ ਬਣੇ।
ਅੱਛਾ ਦਰਸ਼ਨਜੀਤ ਭਾਈ, ਇਸ ਗੱਲ ਨੂੰ ਲੈ ਕੇ ਫਿਰ ਅੱਖਾਂ ਭਰਦੀਆਂ ਨੇ, ਚਲੋ ਤੁਹਾਡਾ ਪਰਸਨਲ ਸਵਾਲ ਆ ਵੀ ਕਿਉਂਕਿ ਅੱਜ ਕੱਲ੍ਹ ਜਿੱਥੇ ਉਹ ਲੋਕ ਨੇ ਜਿਹੜੇ ਮਾੜਾ ਜਿਹਾ ਹਿੱਟ ਹੁੰਦੇ ਆ ਤਾਂ ਉਸਤਾਦ ਦਾ ਫਲੋ ਫੋਨ ਬਲੌਕ ਕਰ ਦਿੰਦੇ ਨੇ, ਉੱਥੇ ਇੱਕ ਉਹ ਮੁੰਡਾ ਜਿਹੜਾ ਤੁਹਾਡੇ ਲਈ ਤੁਹਾਨੂੰ ਇੰਨਾ ਪਿਆਰ ਕਰਦੇ ਆ, ਦੱਸ ਰਿਹਾ ਵੀ ਚਲੋ ਠੀਕ ਆ, ਕੱਲ੍ਹ ਕੱਲ੍ਹ ਕਿਸੇ ਨੇ ਦੇਖਿਆ ਨਹੀਂ, ਪਰ ਅੱਜ ਦੇ ਸਮੇਂ ਦੇ ਵਿੱਚ ਇੱਕ ਮਾਣ ਜਿਹਾ ਤਾਂ ਮਹਿਸੂਸ ਹੁੰਦਾ, ਭਾਵੁਕ ਵੀ ਹੁੰਦਾ ਬੰਦਾ ਕਦੇ ਵੀ ਯਾਰ ਮੈਂ ਕਿਹੜੇ ਦੌਰ 'ਚ ਉੱਠ ਕੇ ਆਇਆ ਸੀ, ਝੱਖੜ ਵਾਲੇ ਪਿੰਡ ਦੇ ਵਿੱਚੋਂ ਮੈਂ ਉੱਠਿਆ ਤੇ ਆ ਚੰਡੀਗੜ੍ਹ ਬੈਠਾ ਤੇ ਮੇਰਾ ਸ਼ਾਗਿਰਦ ਆ ਜਿਹੜਾ ਕੈਨੇਡਾ ਅਮਰੀਕਾ ਦੇ ਟੂਰ ਕਰ ਰਿਹਾ, ਤਾਂ ਮਨ ਦੇ ਵਿੱਚ ਇੱਕ ਹੁੰਦਾ ਨਾ ਬੰਦਾ ਅੰਦਰੋਂ ਭਰਦਾ ਕਿ ਕੋਈ ਸਾਡੀ ਤਰਾਸ਼ੀ ਚੀਜ਼ ਜਦੋਂ ਦੁਨੀਆ ਕਬੂਲ ਕਰਦੀ ਹੈ।
ਹੂੰ ਖੁਸ਼ੀ ਹੁੰਦੀ ਹੈ, ਮਨ ਨਹੀਂ ਭਰਦਾ, ਖੁਸ਼ੀ ਹੁੰਦੀ ਆ ਵੀ ਯਾਰ ਵੀ ਬੂਟਾ ਲਾਇਆ ਇੱਕ, ਹੈ ਨਾ, ਹੱਥੀਂ ਬੂਟਾ ਲਾਇਆ ਹੋਵੇ ਜਿਹੜਾ ਬੰਦੇ ਨੇ, ਅਤੇ ਉਹ ਜਦੋਂ ਫਲ ਦੇਣ ਲੱਗ ਪਏ, ਫੁੱਲ ਦੇਣ ਲੱਗ ਪਏ, ਤਾਂ ਉਹ ਮਾਲੀ ਨੂੰ ਬਹੁਤ ਖੁਸ਼ੀ ਹੁੰਦੀ ਹੈ, ਹੈ ਨਾ।
ਹੂੰ। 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 ਠੀਕ ਹੈ।
ਅਤੇ ਮੇਰਾ ਮਨ ਬੜਾ, ਅਸੀਂ ਘਰ ਕਈ ਵਾਰੀ ਉਹਦੇ ਗਾਣੇ ਲਾ ਕੇ ਨੱਚਣ ਲੱਗ ਪੈਂਦੇ ਹਾਂ, ਕਈ ਵਾਰੀ ਅਸੀਂ ਦੋਨੇ, ਮੇਰੀ ਵਾਈਫ ਉਹ ਵੀ, ਕਿਉਂਕਿ ਉਹਨੇ ਨਿੱਕਾ ਹੁੰਦਾ ਸਾਡੇ ਸਾਡੇ ਹੱਥਾਂ 'ਚ ਧਰਿਆ ਉਹ, ਹੈ ਨਾ।
ਹੂੰ। ਹੂੰ। ਹੂੰ।
ਅਤੇ ਬਹੁਤ ਮਨ ਨੂੰ ਬਹੁਤ ਬਹੁਤ ਜ਼ਿਆਦਾ ਸਕੂਨ ਮਿਲਦਾ ਵੀ ਵੀ ਰੱਬਾ ਤੇਰਾ ਸ਼ੁਕਰ ਹੈ ਵੀ ਤੂੰ ਸਾਨੂੰ ਇੱਥੇ ਦੁਨੀਆ ਦੇ ਵਿੱਚ ਇੱਕ ਜਿਉਣ ਜੋਗਾ ਕੀਤਾ, ਹੈ ਨਾ।
ਠੀਕ ਹੈ। ਹੂੰ।
ਲੋਕ ਖੁਸ਼ ਹੁੰਦੇ ਆ ਸਾਰੇ ਨੂੰ ਜਦੋਂ ਪੁੱਛਦੇ ਆ ਵੀ ਉਹ ਤੁਹਾਡਾ ਹੈ, ਉਹ ਤੁਹਾਡਾ, ਹੈ ਨਾ, ਬੜੀ ਖੁਸ਼ੀ ਹੁੰਦੀ ਹੈ।
ਹੂੰ। ਜਦੋਂ ਕੋਈ ਸਾਡਾ ਆਪਣਾ ਕਹਿੰਦਾ ਫਿਰ ਉਦੋਂ ਨਾ ਲੋਕਾਂ ਦਾ ਘੇਰਾ ਵੀ ਵੱਧਦਾ, ਜਦੋਂ ਕੋਈ ਇੱਕ ਬੰਦਾ ਚੱਲਦਾ। ਆਖਰੀ ਸਵਾਲ ਹੈ ਤਾਂ ਫਿਰ ਹੁਣ ਦਰਸ਼ਨਜੀਤ ਨਵੇਂ ਮੁੰਡੇ ਨੇ ਜਿਹੜੇ ਸਟੂਡੈਂਟ ਬਣਾਉਂਦਾ, ਕੀ ਸੋਚ ਕੇ ਬਣਾਉਂਦਾ? ਕਿਉਂਕਿ ਕਈ ਵਾਰੀ ਇਹ ਹੁੰਦਾ ਜਦੋਂ ਨਾਮ ਬਣ ਜਾਂਦਾ ਬੰਦਾ ਪੈਸੇ ਪਿੱਛੇ ਵੀ ਭੱਜਣ ਲੱਗ ਪੈਂਦਾ। ਤੁਹਾਡਾ ਤਿੱਖਾ ਸਵਾਲ ਹੋ ਸਕਦਾ ਵੀ ਕਈ ਵਾਰੀ ਐਂ ਹੁੰਦਾ ਵੀ ਹੁਣ ਦਰਸ਼ਨਜੀਤ ਨੂੰ ਐ ਹੋਵੇ ਵੀ ਚੱਲ ਹੁਣ ਨਾਂ ਚੱਲ ਗਿਆ ਚੰਦਰੇ ਬਰਾੜ ਦਾ, ਹੁਣ ਘਰ ਭਰ ਲਈਏ ਵੀ ਜਿੰਨੇ ਆਉਣ ਦੇ ਆ ਮੁੰਡੇ ਆਉਣ ਦਿਓ।
ਨਹੀਂ ਨਹੀਂ, ਇਹ ਨਹੀਂ ਕਦੇ ਹੁੰਦਾ। ਜਦੋਂ ਵੀ ਕੋਈ ਸਿੱਖਣ ਆਉਂਦਾ, ਅੱਜ ਵੀ ਮੇਰੇ ਕੋਲ ਜਦੋਂ ਕੋਈ ਸਿੱਖਣ ਆਉਂਦੇ ਹੈ ਨਾ, ਇੱਕ ਫੀਸ ਆਪਾਂ ਕਹਿੰਦੇ ਹਾਂ ਵੀ ਇੱਕ ਫੀਸ ਲੈਣਾ ਤਾਂ ਇੱਕ ਜ਼ਰੂਰੀ ਹੈ, ਕਿਉਂਕਿ ਆਪਾਂ ਘਰ ਵੀ ਚਲਾਉਣਾ ਆਪਦਾ, ਹੈ ਨਾ, ਹੈ ਨਾ, ਆਪਦੇ ਆਪਦੇ ਘਰ ਦੇ ਘਰੇਲੂ ਖਰਚੇ ਵੀ ਆ, ਬਹੁਤ ਕੁਛ ਆ।
ਹੂੰ। ਜੀ ਜੀ। ਖਰਚੇ ਵੀ ਨੇ। ਹੂੰ।
ਪਰ ਜਦੋਂ ਮੇਰੇ ਕੋਲ ਕੋਈ ਆ, ਹੁਣ ਵੀ ਤੁਸੀਂ ਤੁਹਾਨੂੰ ਮੈਂ ਦਿਖਾ ਸਕਦਾ, ਮੇਰੇ ਕੋਲ ਲਿਸਟ ਆ ਜਿਹੜੀ ਕਾਪੀ 'ਚ, ਹੈ ਨਾ, ਰਜਿਸਟਰ 'ਚ ਆਪਣੀ ਲਿਸਟ ਹੈ ਵੀ ਕਿਹੜੇ ਕਿਹੜੇ ਮੇਰੇ ਕੋਲ ਸਿੱਖਣ ਆਉਂਦੇ ਆ, ਹੈ ਨਾ।
ਹੂੰ। ਹੂੰ। ਜੀ। ਹੂੰ।
ਉਹਨਾਂ ਵਿੱਚੋਂ ਕਈ ਫੀਸ ਵੀ ਨਹੀਂ ਭਰ ਸਕਦੇ, ਹੈ ਨਾ, ਕਈ ਫੀਸ ਘੱਟ ਦਿੰਦੇ ਆ, ਕਈ ਕਹਿੰਦੇ ਵੀ ਮੇਰੇ ਕੋਲ ਤਾਂ ਜੀ ਹੈ ਨਹੀਂ, ਉਹਨੂੰ ਫਿਰ ਐਂ ਥੋੜ੍ਹੀ ਆਪਾਂ ਜਵਾਬ ਦੇ ਦੇਣਾ।
ਠੀਕ ਹੈ। ਹੂੰ। ਠੀਕ ਹੈ।
ਉਦੋਂ ਘਰੇ ਡੱਬਾ ਲੈ ਕੇ ਆਇਆ ਉਹ, ਵੀ ਕਹਿੰਦਾ ਉਸਤਾਦ ਜੀ ਮੇਰਾ ਵੀਜ਼ਾ ਆ ਗਿਆ।
ਹੂੰ।
ਮੈਂ ਕਿਹਾ ਵੀ ਕਿਆ ਬਾਤ ਹੈ, ਹੈ ਨਾ, ਬੜੀ ਖੁਸ਼ੀ ਹੋਈ।
ਠੀਕ ਹੈ।
ਅੰਗ ਸੰਗ ਰੱਖ ਕੇ ਚੌਪਈ ਸਾਹਿਬ ਦਾ ਪਾਠ ਕਰਕੇ, ਮੈਂ ਕਿਹਾ ਕੋਈ ਵੀ ਕੰਮ ਤੂੰ ਸ਼ੁਰੂ ਕਰਨਾ ਉਦੋਂ ਕਰਿਆ ਕਰ।
ਹੂੰ
ਜਦੋਂ ਜਦੋਂ ਉਹਨੇ ਪਹਿਲਾ ਉਹਦਾ ਸ਼ੋਅ ਹੋਇਆ ਕੈਨੇਡਾ 'ਚ, ਤੇ ਉਦੋਂ ਮੈਨੂੰ ਮੈਸੇਜ ਆਇਆ, ਕਹਿੰਦਾ ਉਸਤਾਦ ਜੀ ਬਹੁਤ ਸੋਹਣਾ ਸ਼ੋਅ ਰਿਹਾ ਕਹਿੰਦਾ ਮੇਰਾ। ਉੱਥੇ ਵੀ ਉਹ ਵਾਹਿਗੁਰੂ ਦਾ ਨਾਮ ਲੈ ਕੇ ਕਰਦਾ ਉਹਦਾ ਸਾਰਾ। ਮੈਂ ਕਿਹਾ ਵੀ ਵਾਹਿਗੁਰੂ ਨੂੰ ਅੰਗ ਸੰਗ ਰੱਖ ਕੇ ਚੌਪਈ ਸਾਹਿਬ ਦਾ ਪਾਠ ਕਰਕੇ, ਮੈਂ ਕਿਹਾ ਕੋਈ ਵੀ ਕੰਮ ਤੂੰ ਸ਼ੁਰੂ ਕਰਨਾ ਉਦੋਂ ਕਰਿਆ ਕਰ।
ਹੂੰ ਠੀਕ ਹੈ।
ਤੇ ਹੁਣ ਵੀ ਉਹਦਾ ਮੈਸੇਜ ਜਦੋਂ ਜਦੋਂ ਉਹਨੇ ਪਹਿਲਾ ਉਹਦਾ ਸ਼ੋਅ ਹੋਇਆ ਕੈਨੇਡਾ 'ਚ, ਤੇ ਉਦੋਂ ਮੈਨੂੰ ਮੈਸੇਜ ਆਇਆ, ਕਹਿੰਦਾ ਉਸਤਾਦ ਜੀ ਬਹੁਤ ਸੋਹਣਾ ਸ਼ੋਅ ਰਿਹਾ ਕਹਿੰਦਾ ਮੇਰਾ।
ਹੂੰ ਹੂੰ ਹੂੰ
ਮੈਂ ਕਿਹਾ ਵੀ ਬੜੀ ਖੁਸ਼ੀ ਦੀ ਗੱਲ ਆ।
ਹੂੰ
ਉਹ ਬੜੀ ਗਰੋਥ ਕਰ ਰਿਹਾ ਮੁੰਡਾ, ਬੜਾ ਅੱਛਾ ਉਹਦਾ ਨਾਮ ਚੱਲ ਰਿਹਾ।
ਹੂੰ
ਤੇ ਮੈਂ ਕਹਿੰਦਾ ਵੀ ਹੋਰ ਦੁਆ ਕਰਦਾ ਵੀ ਉਹ ਬਹੁਤ ਬਹੁਤ ਵੱਡਾ ਸਟਾਰ ਬਣੇ।
ਅੱਛਾ ਦਰਸ਼ਨਜੀਤ ਭਾਈ, ਇਸ ਗੱਲ ਨੂੰ ਲੈ ਕੇ ਫਿਰ ਅੱਖਾਂ ਭਰਦੀਆਂ ਨੇ, ਚਲੋ ਤੁਹਾਡਾ ਪਰਸਨਲ ਸਵਾਲ ਹੈ ਵੀ ਕਿਉਂਕਿ ਅੱਜ ਕੱਲ੍ਹ ਜਿੱਥੇ ਉਹ ਲੋਕ ਨੇ ਜਿਹੜੇ ਮਾੜਾ ਜਿਹਾ ਹਿੱਟ ਹੁੰਦੇ ਆ ਤਾਂ ਉਸਤਾਦ ਦਾ ਫਲੋ ਫੋਨ ਬਲੌਕ ਕਰ ਦਿੰਦੇ ਨੇ, ਉੱਥੇ ਇੱਕ ਉਹ ਮੁੰਡਾ ਜਿਹੜਾ ਤੁਹਾਡੇ ਲਈ ਤੁਹਾਨੂੰ ਇੰਨਾ ਪਿਆਰ ਕਰਦੇ ਆ, ਦੱਸ ਰਿਹਾ ਵੀ ਚਲੋ ਠੀਕ ਆ, ਕੱਲ੍ਹ ਕੱਲ੍ਹ ਕਿਸੇ ਨੇ ਦੇਖਿਆ ਨਹੀਂ, ਪਰ ਅੱਜ ਦੇ ਸਮੇਂ ਦੇ ਵਿੱਚ ਇੱਕ ਮਾਣ ਜਿਹਾ ਤਾਂ ਮਹਿਸੂਸ ਹੁੰਦਾ, ਭਾਵੁਕ ਵੀ ਹੁੰਦਾ ਬੰਦਾ ਕਦੇ ਵੀ ਯਾਰ ਮੈਂ ਕਿਹੜੇ ਦੌਰ 'ਚ ਉੱਠ ਕੇ ਆਇਆ ਸੀ, ਝੱਖੜ ਵਾਲੇ ਪਿੰਡ ਦੇ ਵਿੱਚੋਂ ਮੈਂ ਉੱਠਿਆ ਤੇ ਆ ਚੰਡੀਗੜ੍ਹ ਬੈਠਾ ਤੇ ਮੇਰਾ ਸ਼ਾਗਿਰਦ ਆ ਜਿਹੜਾ ਕੈਨੇਡਾ ਅਮਰੀਕਾ ਦੇ ਟੂਰ ਕਰ ਰਿਹਾ, ਤਾਂ ਮਨ ਦੇ ਵਿੱਚ ਇੱਕ ਹੁੰਦਾ ਨਾ ਬੰਦਾ ਅੰਦਰੋਂ ਭਰਦਾ ਕਿ ਕੋਈ ਸਾਡੀ ਤਰਾਸ਼ੀ ਚੀਜ਼ ਜਦੋਂ ਦੁਨੀਆ ਕਬੂਲ ਕਰਦੀ ਹੈ।
ਹੂੰ। ਖੁਸ਼ੀ ਹੁੰਦੀ ਹੈ, ਮਨ ਨਹੀਂ ਭਰਦਾ, ਖੁਸ਼ੀ ਹੁੰਦੀ ਆ ਵੀ ਯਾਰ ਵੀ ਬੂਟਾ ਲਾਇਆ ਇੱਕ, ਹੈ ਨਾ, ਹੱਥੀਂ ਬੂਟਾ ਲਾਇਆ ਹੋਵੇ ਜਿਹੜਾ ਬੰਦੇ ਨੇ, ਅਤੇ ਉਹ ਜਦੋਂ ਫਲ ਦੇਣ ਲੱਗ ਪਏ, ਫੁੱਲ ਦੇਣ ਲੱਗ ਪਏ, ਤਾਂ ਉਹ ਮਾਲੀ ਨੂੰ ਬਹੁਤ ਖੁਸ਼ੀ ਹੁੰਦੀ ਹੈ, ਹੈ ਨਾ।
ਹੂੰ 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 ਠੀਕ ਹੈ।
ਅਤੇ ਮੇਰਾ ਮਨ ਬੜਾ, ਅਸੀਂ ਘਰ ਦੇ ਕਈ ਵਾਰੀ ਉਹਦੇ ਗਾਣੇ ਲਾ ਕੇ ਨੱਚਣ ਲੱਗ ਪੈਂਦੇ ਹਾਂ, ਕਈ ਵਾਰੀ ਅਸੀਂ ਦੋਨੇ, ਮੇਰੀ ਵਾਈਫ ਉਹ ਵੀ, ਕਿਉਂਕਿ ਉਹਨੇ ਨਿੱਕਾ ਹੁੰਦਾ ਸਾਡੇ ਸਾਡੇ ਹੱਥਾਂ 'ਚ ਧਰਿਆ ਉਹ, ਹੈ ਨਾ।
ਹੂੰ ਹੂੰ ਹੂੰ
ਅਤੇ ਬਹੁਤ ਮਨ ਨੂੰ ਬਹੁਤ ਬਹੁਤ ਜ਼ਿਆਦਾ ਸਕੂਨ ਮਿਲਦਾ ਵੀ ਵੀ ਰੱਬਾ ਤੇਰਾ ਸ਼ੁਕਰ ਹੈ ਵੀ ਤੂੰ ਸਾਨੂੰ ਇੱਥੇ ਦੁਨੀਆ ਦੇ ਵਿੱਚ ਇੱਕ ਜਿਉਣ ਜੋਗਾ ਕੀਤਾ, ਹੈ ਨਾ।
ਠੀਕ ਹੈ। ਹੂੰ
ਲੋਕ ਖੁਸ਼ ਹੁੰਦੇ ਆ ਸਾਰੇ ਨੂੰ ਜਦੋਂ ਪੁੱਛਦੇ ਆ ਵੀ ਉਹ ਤੁਹਾਡਾ ਹੈ, ਉਹ ਤੁਹਾਡਾ, ਹੈ ਨਾ, ਬੜੀ ਖੁਸ਼ੀ ਹੁੰਦੀ ਹੈ।
ਹੂੰ ਜਦੋਂ ਕੋਈ ਸਾਡਾ ਆਪਣਾ ਕਹਿੰਦਾ ਫਿਰ ਉਦੋਂ ਨਾ ਲੋਕਾਂ ਦਾ ਘੇਰਾ ਵੀ ਵੱਧਦਾ, ਜਦੋਂ ਕੋਈ ਇੱਕ ਬੰਦਾ ਚੱਲਦਾ। ਆਖਰੀ ਸਵਾਲ ਹੈ, ਤਾਂ ਫਿਰ ਹੁਣ ਦਰਸ਼ਨਜੀਤ ਨਵੇਂ ਮੁੰਡੇ ਨੇ ਜਿਹੜੇ ਸਟੂਡੈਂਟ ਬਣਾਉਂਦਾ, ਕੀ ਸੋਚ ਕੇ ਬਣਾਉਂਦਾ? ਕਿਉਂਕਿ ਕਈ ਵਾਰੀ ਇਹ ਹੁੰਦਾ ਜਦੋਂ ਨਾਮ ਬਣ ਜਾਂਦਾ ਬੰਦਾ ਪੈਸੇ ਪਿੱਛੇ ਵੀ ਭੱਜਣ ਲੱਗ ਪੈਂਦਾ। ਤੁਹਾਡਾ ਤਿੱਖਾ ਸਵਾਲ ਹੋ ਸਕਦਾ ਵੀ ਕਈ ਵਾਰੀ ਐਂ ਹੁੰਦਾ ਵੀ ਹੁਣ ਦਰਸ਼ਨਜੀਤ ਨੂੰ ਐ ਹੋਵੇ ਵੀ ਚੱਲ ਹੁਣ ਨਾਂ ਚੱਲ ਗਿਆ ਚੰਦਰੇ ਬਰਾੜ ਦਾ, ਹੁਣ ਘਰ ਭਰ ਲਈਏ ਵੀ ਜਿੰਨੇ ਆਉਣ ਦੇ ਆ ਮੁੰਡੇ ਆਉਣ ਦਿਓ।
ਨਹੀਂ ਨਹੀਂ, ਇਹ ਨਹੀਂ ਕਦੇ ਹੁੰਦਾ। ਜਦੋਂ ਵੀ ਕੋਈ ਸਿੱਖਣ ਆਉਂਦਾ, ਅੱਜ ਵੀ ਮੇਰੇ ਕੋਲ ਜਦੋਂ ਕੋਈ ਸਿੱਖਣ ਆਉਂਦੇ ਹੈ ਨਾ, ਇੱਕ ਫੀਸ ਆਪਾਂ ਕਹਿੰਦੇ ਹਾਂ ਵੀ ਇੱਕ ਫੀਸ ਲੈਣਾ ਤਾਂ ਇੱਕ ਜ਼ਰੂਰੀ ਹੈ, ਕਿਉਂਕਿ ਆਪਾਂ ਘਰ ਵੀ ਚਲਾਉਣਾ ਆਪਦਾ, ਹੈ ਨਾ, ਹੈ ਨਾ, ਆਪਦੇ ਆਪਦੇ ਘਰ ਦੇ ਘਰੇਲੂ ਖਰਚੇ ਵੀ ਆ, ਬਹੁਤ ਕੁਛ ਆ।
ਹੂੰ ਜੀ ਜੀ ਖਰਚੇ ਵੀ ਨੇ। ਹੂੰ
ਪਰ ਜਦੋਂ ਮੇਰੇ ਕੋਲ ਕੋਈ ਆ, ਹੁਣ ਵੀ ਤੁਸੀਂ ਤੁਹਾਨੂੰ ਮੈਂ ਦਿਖਾ ਸਕਦਾ, ਮੇਰੇ ਕੋਲ ਲਿਸਟ ਆ ਜਿਹੜੀ ਕਾਪੀ 'ਚ, ਹੈ ਨਾ, ਰਜਿਸਟਰ 'ਚ ਆਪਣੀ ਲਿਸਟ ਹੈ ਵੀ ਕਿਹੜੇ ਕਿਹੜੇ ਮੇਰੇ ਕੋਲ ਸਿੱਖਣ ਆਉਂਦੇ ਆ, ਹੈ ਨਾ।
ਹੂੰ ਹੂੰ ਜੀ ਹੂੰ
ਉਹਨਾਂ ਵਿੱਚੋਂ ਕਈ ਫੀਸ ਵੀ ਨਹੀਂ ਭਰ ਸਕਦੇ, ਹੈ ਨਾ, ਕਈ ਫੀਸ ਘੱਟ ਦਿੰਦੇ ਆ, ਕਈ ਕਹਿੰਦੇ ਵੀ ਮੇਰੇ ਕੋਲ ਤਾਂ ਜੀ ਹੈ ਨਹੀਂ, ਉਹਨੂੰ ਫਿਰ ਐਂ ਥੋੜ੍ਹੀ ਆਪਾਂ ਜਵਾਬ ਦੇ ਦੇਣਾ।
ਠੀਕ ਹੈ। ਹੂੰ ਠੀਕ।